ਭੁੱਲ ਕੇ ਵੀ ਆਹ ਸਬਜ਼ੀਆਂ ਤੇਲ ਦੇ ਵਿੱਚ ਤਲ ਕੇ ਨਾ ਖਾਓ, ਸਰੀਰ 'ਚ ਮਿਲਣ ਵਾਲੇ ਸਾਰੇ ਪੋਸ਼ਕ ਤੱਤ ਹੋ ਜਾਣਗੇ ਖਤਮ, ਸਿਹਤ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਕੁਝ ਅਜਿਹੀਆਂ ਚੀਜ਼ਾਂ ਨੇ, ਕੁਝ ਅਜਿਹੀਆਂ ਸਬਜ਼ੀਆਂ ਨੇ ਜਿਨ੍ਹਾਂ ਨੂੰ ਤੁਸੀਂ ਤਲ ਕੇ ਬਿਲਕੁਲ ਨਹੀਂ ਖਾ ਸਕਦੇ, ਕਿਉਂਕਿ ਤਲਣ ਦੇ ਨਾਲ ਉਹਨਾਂ ਦੇ ਵਿੱਚ ਮੌਜੂਦ ਪੋਸ਼ਣ ਤੱਤ ਹੁੰਦੇ ਨੇ, ਉਹ ਖਤਮ ਹੋ ਜਾਂਦੇ ਨੇ। ਉਹ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ, ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ। ਸਿਹਤ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ, ਤਾਜ਼ਾ ਅਪਡੇਟ ਜਿਹੜੀ ਕਿ ਰੋਜ਼ਾਨਾ ਤੁਹਾਨੂੰ Khabarwaale TV ਦੇ ਉੱਤੇ ਸਾਂਝੀ ਕਰਦੇ ਹਾਂ। ਤਾਂ ਕੁਝ ਅਜਿਹੀਆਂ ਸਬਜ਼ੀਆਂ ਨੇ ਜੋ ਕਿ ਸਰੀਰ ਦੇ ਲਈ ਫਾਇਦੇਮੰਦ ਤਾਂ ਜ਼ਰੂਰ ਹੁੰਦੀਆਂ ਨੇ, ਪਰ ਉਹਨਾਂ ਨੂੰ ਤੁਸੀਂ ਉਬਾਲ ਕੇ ਖਾਣਾ ਖਾਣ ਦੀ ਬਜਾਏ ਤਲ ਕੇ ਖਾਂਦੇ ਹੋ। ਤੇ ਤਲਣ ਦੇ ਨਾਲ ਕੀ ਕੁਝ ਨੁਕਸਾਨ ਹੁੰਦਾ ਹੈ, ਕਿੰਨਾ ਕੁ ਨੁਕਸਾਨ ਹੁੰਦਾ ਹੈ, ਤੁਹਾਡੀ ਸਿਹਤ ਦੇ ਉੱਤੇ ਕਿੰਨਾ ਕੁ ਪ੍ਰਭਾਵ ਪੈਂਦਾ ਹੈ ਤੇ ਉਹ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ ਜਿਨ੍ਹਾਂ ਨੂੰ ਤੁਸੀਂ ਪਰਹੇਜ਼ ਕਰਨਾ ਹੈਗਾ ਤਲਣ ਤੋਂ। ਜੀ ਹਾਂ, ਸਬਜ਼ੀਆਂ ਸਾਡੀ ਰੋਜ਼ਾਨਾ ਡਾਈਟ ਦਾ ਇੱਕ ਅਹਿਮ ਹਿੱਸਾ ਹੁੰਦੀਆਂ ਨੇ। ਇਹ ਨਾ ਸਿਰਫ ਸਵਾਦ ਦੇ ਵਿੱਚ ਵਧੀਆ ਹੁੰਦੀਆਂ ਨੇ, ਸਗੋਂ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਵੀ ਹੁੰਦੀਆਂ ਨੇ। ਪਰ ਸਿਰਫ ਥੋੜੇ ਹੀ ਲੋਕ ਇਹ ਜਾਣਦੇ ਨੇ ਕਿ ਸਬਜ਼ੀਆਂ ਖਾਣ ਦਾ ਸਹੀ ਤਰੀਕਾ ਕੀ ਹੈਗਾ। ਜੇ ਅਸੀਂ ਉਹਨੂੰ ਗਲਤ ਤਰੀਕੇ ਦੇ ਨਾਲ ਖਾ ਲੈਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਸਮੱਸਿਆਵਾਂ ਹੋ ਸਕਦੀਆਂ ਨੇ। ਅਕਸਰ ਅਸੀਂ ਇਹ ਸੋਚ ਕੇ ਸਬਜ਼ੀਆਂ ਨੂੰ ਤੇਲ ਦੇ ਵਿੱਚ ਤਲ ਲੈਂਦੇ ਹਾਂ ਕਿ ਇਹ ਕੱਚੀ, ਕਰੰਚੀ ਅਤੇ ਟੇਸਟੀ ਬਣ ਜਾਣ। ਹਾਲਾਂਕਿ ਹਰ ਸਬਜ਼ੀ ਲਈ ਇਹ ਤਰੀਕਾ ਠੀਕ ਨਹੀਂ ਹੁੰਦਾ। ਕੁਝ ਸਬਜ਼ੀਆਂ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਜਦੋਂ ਤਲਿਆ ਜਾਂਦਾ ਹੈ ਤਾਂ ਉਹਨਾਂ ਦੇ ਜ਼ਰੂਰੀ ਪੋਸ਼ਕ ਤੱਤ ਖਤਮ ਹੋਣ ਲੱਗ ਪੈਂਦੇ ਨੇ। ਇਸ ਦੇ ਲਈ ਇਹਨਾਂ ਸਬਜ਼ੀਆਂ ਨੂੰ ਉਬਾਲ ਕੇ ਹੀ ਖਾਣਾ ਚਾਹੀਦਾ ਹੈ, ਜਿਸ ਕਰਕੇ ਤੁਹਾਡੀ ਸਿਹਤ ਸਿਹਤਮੰਦ ਰਹਿ ਸਕਦੀ ਹੈ। ਆਓ ਜਾਣਦੇ ਹਾਂ ਉਹ ਕਿਹੜੀਆਂ ਸਬਜ਼ੀਆਂ ਨੇ ਜਿਨ੍ਹਾਂ ਨੂੰ ਤੇਲ ਦੇ ਵਿੱਚ ਤਲ ਕੇ ਕਦੇ ਨਹੀਂ ਖਾਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਆਉਂਦੀ ਹੈ ਬਰੋਕਲੀ। ਜੀ ਹਾਂ, ਬਰੋਕਲੀ ਨੂੰ ਕਦੇ ਵੀ ਤੇਲ ਦੇ ਵਿੱਚ ਨਾ ਤਲੋ। ਬਰੋਕਲੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਣ ਵਾਲੇ ਜੋ ਕਿ ਲੋਕਾਂ ਦੀ ਪਸੰਦੀਦਾ ਸਬਜ਼ੀ ਹੈਗੀ ਹੈ, ਕਿਉਂਕਿ ਬਰੋਕਲੀ ਸਿਹਤ ਲਈ ਕਾਫੀ ਲਾਭਦਾਇਕ ਹੁੰਦੀ ਹੈ। ਇਸ ਤੋਂ ਸਲਾਦ, ਸੂਪ ਅਤੇ ਹੋਰ ਕਈ ਜੋ ਕਿ ਖਾਣ ਵਾਲੇ ਵਿਅੰਜਨ ਬਣਾਏ ਜਾਂਦੇ ਨੇ। ਪਰ ਬਹੁਤ ਸਾਰੇ ਲੋਕ ਸਵਾਦ ਅਤੇ ਕਰੰਚ ਦੇ ਚੱਕਰ ਦੇ ਵਿੱਚ ਇਸ ਨੂੰ ਤੇਲ ਦੇ ਵਿੱਚ ਤਲ ਕੇ ਲੈਂਦੇ ਨੇ, ਜਿਸ ਦੇ ਨਾਲ ਬਰੋਕਲੀ ਦੇ ਪੋਸ਼ਕ ਤੱਤ ਨਸ਼ਟ ਹੋ ਜਾਂਦੇ ਨੇ। ਇਸ ਲਈ ਬਰੋਕਲੀ ਨੂੰ ਹਮੇਸ਼ਾ ਉਬਾਲ ਕੇ ਹੀ ਕਿਸੇ ਵੀ ਡਿਸ਼ ਦੇ ਵਿੱਚ ਵਰਤਣਾ ਚਾਹੀਦਾ ਹੈ। ਇਸ ਤਰ੍ਹਾਂ ਇਸ ਦੇ ਵਿੱਚ ਮੌਜੂਦ ਨਿਊਟ੍ਰੀਐਂਟਸ ਦੀ ਮਾਤਰਾ ਵੀ ਵੱਧ ਜਾਂਦੀ ਹੈ। ਫਿਰ ਗੱਲ ਆਉਂਦੀ ਹੈ ਆਲੂ। ਜੀ ਹਾਂ, ਆਲੂ ਵੀ ਉਬਾਲ ਕੇ ਹੀ ਖਾਣੇ ਚਾਹੀਦੇ ਨੇ। ਅਕਸਰ ਲੋਕ ਆਲੂ ਨੂੰ ਤਲ ਕੇ ਖਾਂਦੇ ਨੇ, ਪਰ ਕਈ ਸਿਹਤ ਮਾਹਿਰ ਮੰਨਦੇ ਨੇ ਕਿ ਤੇਲ ਦੇ ਵਿੱਚ ਆਲੂ ਨੂੰ ਤਲਣ ਦੇ ਨਾਲ ਇਸ ਦੀ ਪੌਸ਼ਟਿਕਤਾ ਜਿਹੜੀ ਕਿ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਇਸ ਦੀ ਥਾਂ ਤੇ ਜੇ ਤੁਸੀਂ ਆਲੂ ਨੂੰ ਉਬਾਲ ਕੇ ਖਾਓ ਜਾਂ ਫਿਰ ਕੋਈ ਵੀ ਹੋਰ ਡਿਸ਼ ਬਣਾਓ ਤਾਂ ਇਹ ਹੋਰ ਵੱਧ ਸਿਹਤਮੰਦ ਰਹਿੰਦੀ ਹੈ। ਫਿਰ ਆਉਂਦੀ ਹੈ ਪਾਲਕ। ਜੀ ਹਾਂ, ਪਾਲਕ ਇੱਕ ਅਜਿਹਾ ਬਹੁਤ ਹੀ ਫਾਇਦੇਮੰਦ ਸਬਜ਼ੀ ਹੁੰਦੀ ਹੈ ਸਰੀਰ ਦੇ ਲਈ, ਪਰ ਜੇ ਇਸ ਨੂੰ ਤੇਲ ਦੇ ਵਿੱਚ ਤਲ ਕੇ ਖਾਇਆ ਜਾਵੇ ਤਾਂ ਇਸ ਦੇ ਲਈ ਪੋਸ਼ਕ ਤੱਤ ਨਸ਼ਟ ਹੋ ਜਾਂਦੇ ਨੇ।
ਪਾਲਕ ਦੇ ਵਿੱਚ ਆਇਰਨ ਅਤੇ ਫੋਲੇਟ ਵਧੀਆ ਮਾਤਰਾ ਦੇ ਵਿੱਚ ਹੁੰਦਾ ਹੈਗਾ, ਪਰ ਵੱਧ ਜਦੋਂ ਇਸ ਨੂੰ ਆਇਲ ਦੇ ਵਿੱਚ ਤਲਿਆ ਜਾਂਦਾ ਹੈ ਤਾਂ ਆਇਰਨ ਜੋ ਕਿ ਇਸ ਦੀ ਸ਼ਕਤੀ ਹੁੰਦੀ ਹੈ, ਉਹ ਖਤਮ ਹੋਣ ਲੱਗ ਪੈਂਦੀ ਹੈ, ਉਹ ਟੁੱਟਣ ਲੱਗ ਪੈਂਦੀ ਹੈ ਅਤੇ ਫੋਲੇਟ ਟੁੱਟਣ ਲੱਗ ਪੈਂਦਾ ਹੈ। ਇਹਨਾਂ ਦੇ ਨਾਲ ਨਾਲ ਤਲਣ ਦੇ ਨਾਲ ਪਾਲਕ ਵਧੇਰੇ ਤੇਲ ਵੀ ਅੰਦਰ ਲੈ ਲੈਂਦਾ ਹੈ, ਜਿਸ ਦੇ ਨਾਲ ਵਜ਼ਨ ਵਧਣ ਦਾ ਖਤਰਾ ਵੀ ਵੱਧ ਜਾਂਦਾ ਹੈ। ਫਿਰ ਆਉਂਦੀ ਹੈ ਪੱਤਾ ਗੋਭੀ। ਜੀ ਹਾਂ, ਜੇ ਤੁਸੀਂ ਪੱਤਾ ਗੋਭੀ ਸਿਰਫ ਸਵਾਦ ਲਈ ਖਾ ਰਹੇ ਹੋ ਤਾਂ ਉਸ ਨੂੰ ਤੇਲ ਦੇ ਵਿੱਚ ਤਲ ਸਕਦੇ ਹੋ, ਪਰ ਜੇਕਰ ਤੁਸੀਂ ਇਸ ਨੂੰ ਆਪਣੀ ਡਾਈਟ ਦੇ ਵਿੱਚ ਵਜ਼ਨ ਘਟਾਉਣ ਜਾਂ ਫਿਰ ਡੇਲੀ ਜੋ ਕਿ ਗਟ ਹੈਲਥ ਦੇ ਲਈ ਸ਼ਾਮਿਲ ਕਰ ਰਹੇ ਹੋ ਤਾਂ ਫਰਾਈ ਕਰਨਾ ਵਧੀਆ ਚੋਣ ਨਹੀਂ ਹੈ। ਅਸਲ ਦੇ ਵਿੱਚ ਤੇਲ ਦੇ ਵਿੱਚ ਤਲਣ ਨਾਲ ਪੱਤਾ ਗੋਭੀ ਦੇ ਵਿੱਚ ਮੌਜੂਦ ਵਿਟਾਮਿਨ ਸੀ ਤੇ ਹੋਰ ਕਈ ਐਂਟੀ ਜੋ ਕਿ ਕੈਂਸਰ ਉਹ ਵੀ ਚੀਜ਼ਾਂ ਹੁੰਦੀਆਂ ਨੇ ਜੋ ਕਿ ਬਿਮਾਰੀਆਂ ਨੂੰ ਖਤਮ ਕਰਨ ਦੇ ਵਿੱਚ ਮੌਜੂਦ ਜੋ ਕਿ ਮਦਦ ਕਰਦੀਆਂ ਨੇ, ਉਹ ਉਸ ਚੀਜ਼ ਨੂੰ ਵੀ ਖਤਮ ਕਰ ਦਿੰਦੀਆਂ ਨੇ। ਇਸ ਦੇ ਨਾਲ ਹੀ ਇਹ ਵਧੇਰੇ ਤੇਲ ਵੀ ਅੰਦਰ ਲੈ ਲੈਂਦੀ ਹੈ, ਜਿਸ ਨਾਲ ਮੋਟਾਪਾ ਵਧਣ ਦਾ ਖਤਰਾ ਵੀ ਵੱਧ ਜਾਂਦਾ ਹੈ। ਫਿਰ ਆਉਂਦਾ ਹੈ ਟਮਾਟਰ। ਜੀ ਹਾਂ, ਟਮਾਟਰ ਵੀ ਇੱਕ ਅਜਿਹੀ ਸਬਜ਼ੀ ਹੈ ਜਿਸ ਨੂੰ ਲਗਭਗ ਹਰ ਕੋਈ ਤੇਲ ਦੇ ਵਿੱਚ ਤਲ ਕੇ ਹੀ ਖਾਂਦਾ ਹੈ, ਪਰ ਜੇਕਰ ਤੁਸੀਂ ਟਮਾਟਰ ਦੇ ਸਾਰੇ ਫਾਇਦੇ ਚਾਹੁੰਦੇ ਹੋ ਤਾਂ ਇਸ ਨੂੰ ਉਬਾਲ ਕੇ ਖਾਣਾ ਸਭ ਤੋਂ ਵਧੀਆ ਵਿਕਲਪ ਹੋਵੇਗਾ। ਅਸਲ ਦੇ ਵਿੱਚ ਫਰਾਈ ਕਰਨ ਦੇ ਨਾਲ ਟਮਾਟਰ ਦੇ ਵਿੱਚ ਮੌਜੂਦ ਵਿਟਾਮਿਨ ਸੀ ਲਗਭਗ 50% ਤੱਕ ਘਟ ਸਕਦਾ ਹੈ, ਜਦੋਂ ਕਿ ਉਬਾਲਣ ਦੇ ਨਾਲ ਟਮਾਟਰ ਦੇ ਵਿੱਚ ਮੌਜੂਦ ਜੋ ਕਿ ਲਾਈਕੋਪੀਨ ਦੀ ਮਾਤਰਾ ਕਾਫੀ ਵੱਧ ਜਾਂਦੀ ਹੈ। ਇਸ ਦੇ ਨਾਲ ਇਹ ਹਜ਼ਮ ਕਰਨ ਦੇ ਵਿੱਚ ਵੀ ਆਸਾਨ ਹੋ ਜਾਂਦਾ ਹੈ ਅਤੇ ਪਾਚਨ ਤੰਤਰ ਦੇ ਲਈ ਲਾਭਕਾਰੀ ਸਾਬਤ ਹੁੰਦਾ ਹੈ। ਫਿਰ ਆਂਦਾ ਮਟਰ। ਜੀ ਹਾਂ, ਮਟਰ ਨੂੰ ਵੀ ਉਬਾਲ ਕੇ ਖਾਣਾ ਹੀ ਸਿਹਤਮੰਦ ਮੰਨਿਆ ਜਾਂਦਾ ਹੈ। ਮਟਰ ਦੇ ਵਿੱਚ plant based protein, vitamin K ਅਤੇ ਵਿਟਾਮਿਨ ਬੀ ਕੰਪਲੈਕਸ ਪਾਏ ਜਾਂਦੇ ਨੇ। ਜਦੋਂ ਮਟਰ ਨੂੰ ਤੇਲ ਦੇ ਵਿੱਚ ਤਲਿਆ ਜਾਂਦਾ ਹੈ ਤਾਂ ਇਸ ਦੇ ਵਿੱਚ ਮੌਜੂਦ ਪ੍ਰੋਟੀਨ ਸਰੀਰ ਦੇ ਵੱਲੋਂ ਠੀਕ ਢੰਗ ਦੇ ਨਾਲ ਨਹੀਂ ਅਪਣਾਇਆ ਜਾਂਦਾ। ਨਾਲ ਹੀ ਵਿਟਾਮਿਨ ਬੀ ਕੰਪਲੈਕਸ ਦੀ ਗੁਣਵੱਤਾ ਦੀ ਜੋ ਕਿ ਘਟ ਜਾਂਦੀ ਹੈ, ਜਿਸ ਦੇ ਲਈ ਮਟਰ ਨੂੰ ਹਮੇਸ਼ਾ ਸਟੀਮ ਕਰਕੇ ਜਾਂ ਫਿਰ ਗ੍ਰੇਵੀ ਵਿੱਚ ਪਾ ਕੇ ਹੀ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਫਿਰ ਆਉਂਦੀ ਹੈ ਬੀਨਸ। ਜੀ ਹਾਂ, ਬੀਨਸ ਬਹੁਤ ਹੀ ਸਿਹਤਮੰਦ ਸਬਜ਼ੀ ਮੰਨੀ ਜਾਂਦੀ ਹੈ। ਇਸ ਦੇ ਵਿੱਚ ਸੋਡੀਅਮ, ਫਾਈਬਰ, ਕੈਲਸ਼ੀਅਮ ਅਤੇ ਵੱਖ-ਵੱਖ ਵਿਟਾਮਿਨ ਵਧੀਆ ਮਾਤਰਾ ਦੇ ਵਿੱਚ ਹੁੰਦੇ ਨੇ, ਪਰ ਜਦੋਂ ਬੀਨਸ ਨੂੰ ਤੇਲ ਦੇ ਵਿੱਚ ਤਲਿਆ ਜਾਂਦਾ ਹੈ ਤਾਂ ਇਹਨਾਂ ਦੇ ਵਿੱਚ ਮੌਜੂਦ ਪੋਸ਼ਕ ਤੱਤ ਨਾਸ਼ ਹੋਣ ਲੱਗ ਪੈਂਦੇ ਨੇ। ਇਸ ਦੇ ਲਈ ਮਾਹਿਰ ਹਮੇਸ਼ਾ ਇਹੀ ਸਲਾਹ ਦਿੰਦੇ ਨੇ ਕਿ ਬੀਨਸ ਨੂੰ ਉਬਾਲ ਕੇ ਹੀ ਖਾਣਾ ਚਾਹੀਦਾ ਹੈ। ਤੁਸੀਂ ਕੋਈ ਵੀ ਡਿਸ਼ ਬਣਾਓ, ਬੀਨਸ ਨੂੰ ਪਹਿਲਾਂ ਉਬਾਲੋ ਅਤੇ ਫਿਰ ਇਸਤੇਮਾਲ ਕਰੋ। ਤਾਂ ਇਹ ਕੁਝ ਸਬਜ਼ੀਆਂ ਸੀਗੀਆਂ, ਸੱਤ ਸਬਜ਼ੀਆਂ ਸੀ ਜਿਨ੍ਹਾਂ ਨੂੰ ਤੁਸੀਂ ਕਦੇ ਵੀ ਤੇਲ ਦੇ ਵਿੱਚ ਤਲ ਕੇ ਨਾ ਖਾਓ, ਕਿਉਂਕਿ ਸਰੀਰ ਦੇ ਉੱਤੇ ਵੀ ਇਹਦਾ ਅਸਰ ਪੈ ਸਕਦਾ ਹੈ। ਤਾਂ ਜਿੰਨਾ ਹੋ ਸਕਦਾ ਇਹਨਾਂ ਸਬਜ਼ੀਆਂ ਨੂੰ ਉਬਾਲ ਕੇ ਹੀ ਖਾਣਾ ਚਾਹੀਦਾ ਹੈ।